ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ Subscribe ਜ਼ਰੂਰ ਕਰਕੇ ਜਾਇਓ, ਇਕੱਲਾ ਵੀਡੀਓਜ਼ ਦੇਖਣਾ ਜਾਇਓ। ਅੱਜ ਹੈ ਦਿਨ ਮੰਗਲਵਾਰ, ਜੇਠਾ ਮੰਗਲਵਾਰ, ਤੇਈ ਤਰੀਕ, ਮਾਤਾ ਸਲਾਣੀ ਦਾ ਮੇਲਾ, ਜਿਹੜਾ ਕਿ ਸਾਲ ਵਿੱਚ ਦੋ ਵਾਰੀ ਹੁੰਦਾ ਆ, ਇੱਕ ਚੇਤ ਦੇ ਮਹੀਨੇ ਤੇ ਇੱਕ ਆ ਸਾਉਣ ਦੇ ਮਹੀਨੇ, ਜੇਠੇ ਮੰਗਲਵਾਰ। ਤੇ ਅਸੀਂ ਗਏ ਮੱਥਾ ਟੇਕਣ ਤੇ ਸ਼ਾਮ ਦਾ ਸਾਢੇ ਕੁ ਚਾਰ ਦਾ ਟਾਈਮ ਆ ਇਹ। ਤੇ ਸਵੇਰੇ ਸਵੇਰੇ ਗਏ ਨਹੀਂ ਕਿਤੇ, ਨਹੀਂ ਟਾਈਮ ਲੱਗਾ, ਗਏ ਸੀ, ਥੋੜ੍ਹਾ ਕੰਮ ਸੀਗਾ ਤੇ ਹੁਣ ਸ਼ਾਮ ਨੂੰ ਗਏ ਆ। ਦੇਖੋ ਪ੍ਰੋਗਰਾਮ ਚੱਲਣ ਡਿਆ ਆ ਤੇ ਸੰਗਤਾਂ ਬੈਠੀਆਂ ਤੇ ਮਹਾਮਾਈ ਦਾ ਗੁਣਗਾਨ ਸੁਣ ਰਹੀਆਂ ਆ ਤੇ ਸੰਗਤਾਂ ਜੁੜੀਆਂ ਹੋਈਆਂ ਆ ਸਾਰੀਆਂ, ਪ੍ਰੋਗਰਾਮ ਚੱਲਦਾ ਪਿਆ ਆ। ਤੇ ਦੇਖੋ ਜੀ ਇੱਧਰ ਪ੍ਰੋਗਰਾਮ ਦੀ ਸਮਾਪਤੀ ਤਕਰੀਬਨ ਆ ਇਹ, ਤੇ ਸੰਗਤਾਂ ਆਪਣੀ ਖੁਸ਼ੀ ਦਾ ਇਜ਼ਹਾਰ ਨੱਚ ਕੇ ਕਰਨ ਡਈਆਂ ਆ, ਮਹਾਮਾਈ ਦੇ ਸਾਹਮਣੇ ਅਰਦਾਸ ਬੇਨਤੀ ਕਰਦੇ ਆ ਤੇ ਖੁਸ਼ੀ ਦਾ ਇਜ਼ਹਾਰ ਆ। ਦੇਖੋ ਜੀ ਪ੍ਰੋਗਰਾਮ ਉਧਰ ਪਰਲੀ ਸਾਈਡ ਤੇ ਲੰਗਰ ਵੀ ਚੱਲਣ ਡਿਆ, ਜਿਹੜੇ ਮਤਲਬ ਸੰਗਤ ਆਉਂਦੀ ਆ ਉਹ ਵੀ ਲੰਗਰ ਛਕਦੀ ਆ, ਸੰਗਤ ਕੁਛ ਛਕ ਕੇ ਜਾਈ ਜਾਂਦੀ ਆ। ਮਹਾਮਾਈ ਦਾ ਮੇਲਾ ਪ੍ਰੋਗਰਾਮ ਇੱਧਰ ਚੱਲਦਾ ਆ। ਦੇਖੋ ਬੱਚੇ ਕਿੱਦਾਂ ਖੇਡਣ ਡਏ ਆ। ਤੇ ਬਸ ਹਾਜ਼ਰੀ ਲਵਾਉਣ ਜਾਣਾ ਸੀਗਾ। ਚਲੋ ਮੈਂ ਕਿਹਾ ਹਰ ਸਾਲ ਜਾਈਦਾ, ਜਾਣਾ ਜ਼ਰੂਰ ਆ। ਹਾਜ਼ਰੀ ਲਵਾਉਣ ਜਾਣਾ ਤੇ ਸਵੇਰੇ ਨਹੀਂ ਟਾਈਮ ਲੱਗਿਆ, ਜੇ ਪੂਰਾ ਮਤਲਬ ਮੈਂ ਬਲੌਗ ਬਣਾਉਂਦੀ ਫਿਰ ਮੈਨੂੰ ਥੋੜ੍ਹਾ ਲੱਗਣਾ ਸੀਗਾ। ਤੇ ਚਲੋ ਨਹੀਂ, ਆਹ ਦੋ ਕਲਿੱਪਾਂ ਸੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀਆਂ ਆ। ਦੇਖੋ ਮਹਾਮਾਈ ਦਾ ਮੰਦਿਰ ਕਿੰਨਾ ਸੋਹਣਾ ਆ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦੇਵੇ। ਤੇ ਜਿਹੜੇ ਮਾਰਚ ਮਹੀਨੇ ਪ੍ਰੋਗਰਾਮ ਹੁੰਦਾ ਆ, ਉਹ ਵੀ ਵੀਡੀਓ ਮੈਂ ਆਪਣੇ ਚੈਨਲ ਤੇ ਅਪਲੋਡ ਕੀਤੀ, ਤੁਸੀਂ ਦੇਖ ਸਕਦੇ ਹੋ। ਇਹ ਦੋ ਕਲਿੱਪਾਂ ਦਾ ਨਾਲ ਸ਼ੇਅਰ ਕੀਤੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ।